ਵਾਧੂ ਆਉਂਦਾ ਵੀਰ ਜੀ, ਐਵੇਂ ਆਖੇ ਤਾਂ ਕੋਈ ਨਹੀਂ। 2 ਸਾਲ ਹੋ ਗਏ ਨੂੰ ਵਿਚਾਰੇ ਨੂੰ ਲੱਗੇ ਨੂੰ, ਬਹੁਤ ਪਾਣੀ ਛੱਡਦੇ ਨੇ। ਐਵੇਂ ਤਾਂ ਆਪਾਂ ਤਾਂ ਝੂਠ ਮਾਰੀਏ ਨਹੀਂ, ਅੰਬਰ ਛਕਿਆ ਆਪਣੇ ਤਾਂ ਹੈਂ। ਇਹਨੇ ਬਈ ਜਿਹੜੀਆਂ ਆਹ ਸੀ ਵੀ ਪਾਈਪਾਂ ਪੂਪਾਂ ਟੁੱਟੀਆਂ ਟੂਟੀਆਂ ਟਾਟੀਆਂ ਸਭ ਕਰਾਤੀਆਂ ਜਿੱਦਣ ਲੱਗਿਆ ਆਇਆ ਵੇਖ ਆ ਕੇ, ਤੇ ਸਾਰਿਆਂ ਨੂੰ ਵਧੀਆ ਘਰ ਘਰ ਪਾਣੀ, ਦੋ ਟਾਈਮ ਵਧੀਆ ਪਾਣੀ।
ਪਹਿਲਾਂ ਵੀਰੇ ਨਹੀਂ, ਪਾਣੀ ਬਹੁਤ ਘੱਟ ਆਉਂਦਾ ਹੁੰਦਾ ਸੀ। ਕਦੇ ਤਾਂ ਆਉਂਦਾ ਸੀ, ਕਦੇ ਜਮਾਂ 2-2 3-3 ਮਹੀਨੇ ਬੰਦ ਰਹਿੰਦਾ ਪਾਣੀ, ਤੇ ਹੁਣ ਵਧੀਆ ਪਾਣੀ ਆਉਂਦਾ, ਦੋ ਟਾਈਮ ਪਾਣੀ ਆਉਂਦਾ।
ਨੂੰ ਪਤਾ ਹੀ ਹੈ ਕਿ ਧਰਤੀ ਹੇਠਲਾ ਪਾਣੀ ਤਾਂ ਆਪਣੇ ਪੀਣ ਯੋਗ ਨਹੀਂ ਰਿਹਾ। ਪਿਛਲੇ ਦਿਨੀਂ ਇੱਕ ਆਪਣੀ ਮੰਨ ਲਓ ਰਿਸਰਚ ਹੋਈ ਹੈ ਕਿ ਇੱਥੋਂ ਦੇ ਆਸ-ਪਾਸ ਦੇ ਪਿੰਡਾਂ ਦਾ ਜਿਹੜਾ ਧਰਤੀ ਹੇਠਲਾ ਪਾਣੀ ਹੈ, ਉਹਦੇ ਵਿੱਚ ਯੂਰੇਨੀਅਮ ਦੀ ਮਾਤਰਾ ਕਾਫੀ ਜ਼ਿਆਦਾ ਆਈ ਹੈ, ਜਿਨ੍ਹਾਂ ਨਾਲ ਭਿਆਨਕ ਬਿਮਾਰੀਆਂ ਮੰਨ ਲਓ ਵੀ ਆਪਣੇ ਹੁੰਦੀਆਂ ਜੀ। ਇਹ ਬੱਚੇ ਨੇ ਮੰਨ ਲਓ 2 ਸਾਲ ਹੋ ਗਏ, ਪਿਛਲੇ 2 ਸਾਲਾਂ ਤੋਂ ਸਾਡੇ ਵਾਟਰ ਵਰਕਸ ਦੀ ਪਾਈਪਲਾਈਨ ਦਾ ਕੰਮ ਰੁਕਿਆ ਸੀ। ਉਹ ਪਿਛਲੇ ਦਿਨੀਂ ਪਾਈਪਲਾਈਨ ਤਾਂ ਪੈ ਗਈ, ਪਰ ਹਜੇ ਤੱਕ ਚਾਲੂ ਨਹੀਂ ਹੋਈ। ਇਹ ਵੀਰ ਨੇ ਦੂਸਰੇ ਪਾਸੇ ਮੋਗੇ ਤੋਂ ਪਾਣੀ ਲਿਆ ਕੇ ਰਾਤ ਦੀਆਂ ਬਾਰੀਆਂ, ਕੋਈ ਇੰਨਾ ਸੰਘਰਸ਼ ਕੋਈ ਨਹੀਂ ਕਰਦਾ ਕਿਸੇ ਲਈ, ਠੀਕ ਹੈ। ਹਜੇ ਤੱਕ ਕਿ ਵੀਰ ਪੱਕਾ ਨਹੀਂ ਸੀਗਾ। ਜਿਹੜਾ ਵੀਰ ਪੱਕਾ ਹੁੰਦਾ ਹੈ, ਉਹਨੂੰ ਤਾਂ ਤਨਖਾਹ ਵੀ ਮਿਲਦੀ ਹੈ ਪ੍ਰੋਪਰ 30,000 40,000, ਉਹਦਾ ਫਰਜ਼ ਹੁੰਦਾ। ਪਰ ਇਸ ਨੇ ਫਿਰ ਵੀ ਉਸ ਤੋਂ ਉੱਠ ਕੇ, ਉੱਪਰ ਉੱਠ ਕੇ ਮਿਹਨਤ ਕਰੀ, ਵਾਟਰ ਵਰਕਸ ਚਾਲੂ ਕੀਤਾ, ਪਾਣੀ ਦੀ ਸਪਲਾਈ ਲਗਾਤਾਰ ਚਾਲੂ ਹੈ, ਪਾਣੀ ਪਿੰਡ ਵਾਲਿਆਂ ਨੂੰ ਪੀਣ ਵਾਲਾ ਪਾਣੀ ਮਿਲ ਰਿਹਾ। ਦੇਖੋ ਵੀ ਜਿਹੜੀ ਗੱਲ ਸਹੀ ਹੈ ਉਹਨੂੰ ਤਾਂ ਸਹੀ ਕਿਹਾ ਜਾਊਗਾ ਜਦੋਂ ਚੱਲ ਰਿਹਾ, ਜਦੋਂ ਨਹੀਂ ਚੱਲ ਰਿਹਾ ਸੀ ਉਦੋਂ ਠੀਕ ਹੈ। ਪਰ ਹੁਣ ਇਹ ਵੀਰ ਤੇ ਕੋਈ ਨਾ ਕੋਈ ਵਿਵਾਦ ਹੋਇਆ ਵੀ ਇਹ ਕਿਸੇ ਵੀ ਤਰ੍ਹਾਂ ਦਾ ਵੀ ਇਹਨੂੰ ਹਟਾਉਣਾ ਚਾਹੁੰਦੇ ਆ।
ਸਾਨੂੰ ਪਾਣੀ ਵੀ ਰਾਤ ਨੂੰ ਇਹਨੇ ਪੁੱਠੇ ਦੂਜੇ ਮੋਘਿਆਂ ਤੋਂ ਰਾਤ ਨੂੰ ਲਿਆ ਲਿਆ ਕੇ ਪਾਣੀ ਪਾਉਂਦਾ ਰਿਹਾ ਡੱਗਾਂ 'ਚੋਂ। ਇਹਨੇ ਪਾਣੀ ਪਿੰਡ 'ਚ ਸਪਲਾਈ ਦਿੰਦਾ ਰਿਹਾ। ਸਾਲ ਡੂਢ ਸਾਲ ਹੋ ਗਿਆ ਸਾਡੇ ਵਾਟਰ ਵਰਕਸ ਦਾ ਇੱਧਰੋਂ ਪਾਣੀ ਬੰਦ ਹੋਏ ਨੂੰ, ਇਹ ਦੂਜੇ ਪਾਸੋਂ ਡੱਗ ਭਰ ਭਰ ਕੇ ਪਾਣੀ ਦਿੰਦਾ ਰਿਹਾ। ਪਾਰਟੀ ਵਿੱਚ ਲਾ ਲਾ ਜਾਂ ਦੂਜੇ ਲਾ ਲਾ, ਇਸ ਬੰਦੇ ਤੇ ਦੂਜੇ ਦੋ ਕੋਈ ਹੁੰਦੇ ਆ ਇਹੋ ਜਿਹੇ ਬੰਦੇ, ਇਹਦੇ ਤੇ ਉਹ ਕਰਦੇ ਆ। ਬਸ ਇਹੋ ਜਿਹੇ ਕੰਮਾਂ ਪਿੱਛੇ ਹੋਈ ਜਾਂਦਾ, ਹੋਰ ਕੁਝ ਨਹੀਂ। ਬੰਦਾ ਖੈਰ ਵਧੀਆ, ਇਹ ਕੰਮ ਆਉਣ ਯੋਗ ਆ, ਸਾਨੂੰ ਤਾਂ ਇਹ ਠੀਕ ਆ ਬੰਦਾ।
ਹੇਠਲਾ ਪਾਣੀ ਤਾਂ ਬੇਟੇ ਅਸੀਂ ਨਹੀਂ ਕਰਾਇਆ ਚੈੱਕ, ਤੇ ਟੂਟੀ ਦਾ ਪਾਣੀ ਨਹੀਂ ਸਾਡੇ ਆਉਂਦਾ ਸੀ। ਅਸੀਂ ਤਾਂ ਵੱਡੀ ਬੰਗੀਓਂ ਲਿਆ ਕੇ ਪਾਣੀ ਟੈਂਕੀ ਨਾਲ ਤੇ ਉੱਥੋਂ ਪਾਉਂਦੇ ਸੀ।
ਤੇ ਜਿਹੜਾ ਟੂਟੀ ਵਾਲਾ ਆਉਂਦਾ ਹੈਗਾ, ਪਾਣੀ ਸਿੱਧਾ ਪੀ ਲੈਂਦੇ ਹੋ?
ਉਹ ਜੀ ਟੂਟੀ ਵਾਲਾ ਪਾਣੀ ਨਹੀਂ ਪੀਂਦੇ ਅਸੀਂ। ਅਸੀਂ ਤਾਂ ਵੀ ਪੀਂਦੇ ਤਾਂ ਵੈਸੇ ਕੱਸੀ ਦਾ ਹੀ ਹੈ, ਪਰ ਇਹ ਸਾਡੇ ਵਧੀਆ ਨਹੀਂ ਸੀ ਆਉਂਦਾ ਪਹਿਲਾਂ ਪਾਣੀ ਤੇ ਅਸੀਂ ਨਹੀਂ ਸੀ ਪੀਂਦੇ। ਹੁਣ ਪਾਣੀ ਸਾਡੇ ਆਉਂਦਾ ਹੀ ਨਹੀਂ ਸੀ ਪਹਿਲਾਂ। ਪਹਿਲਾਂ ਆਉਂਦਾ ਹੁੰਦਾ ਸੀ, ਬਾਅਦ ਚ ਹਟ ਗਿਆ।
ਹੁਣ ਕਿੰਨੇ ਚਿਰ ਬਾਅਦ ਆਉਣ ਲੱਗਾ?
ਹੁਣ ਸਾਡੇ ਘੱਟ ਤੋਂ ਘੱਟ ਹੋ ਗਏ ਸੀ 10-15 ਸਾਲ ਨਹੀਂ ਆਇਆ ਸੀ ਪਾਣੀ, ਤੇ ਉਦੋਂ ਬਾਅਦ ਹੁਣ ਪਾਣੀ ਸਾਡੇ ਆਉਣ ਲੱਗਿਆ।
ਹਾਂ, ਵਾਟਰ ਬਾਕਸ ਦਾ ਪਾਣੀ ਵਧੀਆ, ਬਹੁਤ ਵਧੀਆ। ਮੁੰਡਾ ਬਹੁਤ ਮਿਹਨਤੀ ਹੈ ਤੇ ਵਾਟਰ ਬਾਕਸ ਦਾ ਪਾਣੀ ਸਾਡੇ ਬਹੁਤ ਆਉਂਦਾ ਹੈਗਾ। ਮਤਲਬ ਕਿ ਲਿਆ ਕੱਸੀ ਕੁੱਸੀ ਦਾ ਇਕੱਠਾ ਕਰਕੇ ਲਿਆ ਆਉਂਦਾ ਹੈਗਾ, ਬੰਦਾ ਬਹੁਤ ਮਿਹਨਤੀ ਹੈ।
ਤੇ ਜੇ ਮੰਨ ਲਓ ਵੀ ਵਾਟਰ ਵਰਕਸ ਦਾ ਪਾਣੀ ਆਉਣੋਂ ਹਟ ਜੇ, ਘਰਾਂ ਦੇ ਵਿੱਚ ਸਮੱਸਿਆ ਕਿੰਨੀ ਕੁ?
ਪੂਰੀ ਪੂਰੀ ਹੋ ਜਾਂਦੀ ਹੈ ਸਮੱਸਿਆ। ਜੇ 5-10 ਦਿਨ ਮਹੀਨਾ ਵਿੱਚ ਆਇਆ ਨਹੀਂ, ਪਿੱਛੇ ਖੜਿਆ, ਮਤਲਬ ਕਿ ਬਹੁਤ ਦਿੱਕਤ ਆਈ। ਜਦੋਂ ਹੈ ਨਹੀਂ ਸੀਗਾ ਇਹ ਬੱਚਾ ਲੱਗਿਆ, ਉਦੋਂ ਮਹੀਨਾ ਡੇਢ ਮਹੀਨਾ ਸਾਨੂੰ ਬਹੁਤ ਦਿੱਕਤ ਆਈ ਪਾਣੀ ਦੀ। ਉਦੋਂ ਬਾਅਦ ਇਹ ਲਾਤਾ, ਇਹਨੂੰ ਮੁੰਡੇ ਨੂੰ ਡਿਊਟੀ ਲਾਤੀ ਇਹਦੀ, ਇਹ ਬਹੁਤ ਮਿਹਨਤ ਕਰੀ ਇਹਨੇ। ਪਾਣੀ ਕੱਸੀ ਦੇ ਤਕਰੀਬਨ ਕੱਸੀ ਦਾ ਪਾਣੀ ਚੱਲਦਾ ਸਾਡੇ, ਮਤਲਬ ਕਿ ਖਿੱਚ ਧੂ ਕੇ ਲਿਆ ਆਉਂਦਾ ਗਾ, ਨਾਲੇ ਪਰੇ ਦੀ ਨਾਲੇ ਬੰਦ ਪਈ ਹੈ ਇੱਧਰ ਸਾਡੀ ਪਾਈਪ, ਮਤਲਬ ਕਿ ਨਾਲੀ ਨਵੀਂ ਪਈ ਹੈ ਪਾਈਪ, ਉਹਦੇ ਕਾਰਨ ਬੰਦ ਪਈ ਹੈਗੀ ਤੇ ਪਰੇ ਦੀ ਦੂਜੇ ਪਾਸੇ ਦੂਜੇ ਮੋਘੇ ਤੋਂ ਪਾਣੀ ਲੈ ਕੇ ਆਉਂਦਾ।
ਇੱਥੇ ਦਾ ਗੁਰਦੁਆਰਾ ਸਾਹਿਬ ਕੋਲੇ ਸਾਡੀ ਪਾਈਪਲਾਈਨ ਫੁੱਟ ਗਈ ਸੀਗੀ ਜੀ। 5-7 ਦਿਨ ਪਾਣੀ ਬੰਦ ਰਿਹਾ, ਬਹੁਤ ਅਸੀਂ ਤੰਗ ਮੰਨ ਕੇ ਹੋਏ ਅਸੀਂ। ਤੇ ਪਾਣੀ ਸਾਡੇ ਕਿਰਾ ਹੁਣ ਜਿੰਨਾ ਵੀ ਆਉਂਦਾ ਹੈਗਾ, ਮੰਨ ਕੇ ਚੱਲ ਵਧੀਆ ਆਉਂਦਾ ਹੈਗਾ, ਵੀ ਕੋਈ ਇਹੋ ਜਿਹੀ ਗੱਲ ਨਹੀਂ, ਦਿੱਕਤ ਵਾਲੀ ਗੱਲ ਨਹੀਂ।
ਆਮ ਹੀ ਅਸੀਂ ਮੀਡੀਆ ਦੇ ਉੱਤੇ ਖਬਰਾਂ ਦੇ ਵਿੱਚ ਇਹ ਚਰਚਾ ਛਿੜਦੀ ਹੋਈ ਦੇਖਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਗਰਕਦੀ ਜਾ ਰਹੀ ਆ, ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਨਸ਼ਿਆਂ ਦੇ ਵਿੱਚ ਗਲਤਾਨ ਆ। ਪਰ ਪੰਜਾਬ ਦੇ ਵਿੱਚ ਕੁਝ ਨੌਜਵਾਨੀ, ਕੁਝ ਨੌਜਵਾਨ ਇਹੋ ਜਿਹੇ ਵੀ ਆ ਜਿਹੜੇ ਕਿਤੇ ਨਾ ਕਿਤੇ ਪੰਜਾਬ ਦੇ ਲਈ, ਆਪਦੇ ਪਿੰਡ ਦੇ ਲਈ ਕੁਝ ਨਵਾਂ, ਕੁਝ ਚੰਗਾ ਕਰਨਾ ਚਾਹੁੰਦੇ ਆ, ਪਰ ਸਿਆਸਤ ਉਹਨਾਂ ਨੂੰ ਕਰਨ ਨਹੀਂ ਦੇ ਰਹੀ ਗੀ। ਸਿਆਸਤ ਦੇ ਡਿੱਕੇ ਜਦੋਂ ਵੀ ਕੋਈ ਚੰਗਾ ਕਰਨ ਵਾਲਾ ਬੰਦਾ ਚੜ੍ਹ ਜਾਂਦਾ ਹੈਗਾ ਤਾਂ ਸਿਆਸਤ ਉਸ ਨੂੰ ਰੋਲ ਕੇ ਰੱਖ ਦਿੰਦੀ ਹੈਗੀ ਆ। ਅੱਜ ਇਸ ਟਾਈਮ ਅਸੀਂ ਪਿੰਡ ਬੰਗੀ ਨਿਹਾਲ ਸਿੰਘ ਵਾਲਾ ਖੜੇ ਹੋਏ ਆ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਇੱਥੋਂ ਦੇ ਇੱਕ ਨੌਜਵਾਨ ਨੇ ਪਿੰਡ ਦੇ ਵਿੱਚ ਕਾਫੀ ਕੰਮ ਕਰਵਾਏ ਹੈਗੇ ਆ, ਕੁਝ ਹੋਰਨਾਂ ਨੌਜਵਾਨਾਂ ਨੂੰ ਨਾਲ ਲੈ ਕੇ ਆ ਜਿਹੜੇ ਕੁਛ ਕੁ ਸਾਂਝੇ ਕੰਮ ਵੀ ਕਰਾਏ ਆ ਤੇ ਨਾਲ ਨਾਲ ਕੁਛ ਕੁ ਆਪਣੇ ਪੱਧਰ ਦੇ ਉੱਤੇ ਵੀ ਆ ਜਿਹੜੇ ਇਹਨਾਂ ਨੇ ਕਾਰਜ ਕੀਤੇ ਹੈਗੇ ਆ। ਤੇ ਪਰ ਹੁਣ ਆ ਜਿਹੜਾ ਇਹਨਾਂ ਦੇ ਹੱਥੋਂ ਆ ਜਿਹੜਾ ਰੁਜ਼ਗਾਰ ਖੋਹਣ ਦੀ ਆ ਜਿਹੜੀ ਤਿਆਰੀ ਕੁਛ ਕੁ ਲੋਕਾਂ ਵੱਲੋਂ, ਪਿੰਡ ਦਿਆਂ ਵੱਲੋਂ ਆ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਸਾਰੇ ਨਹੀਂ ਕਹਿ ਰਹੇ ਕਿ ਕੁਛ ਕੁ ਪਿੰਡ ਦੇ ਚਾਰ ਪੰਜ ਬੰਦੇ ਦੂਸਰੇ ਲੋਕਾਂ ਨੂੰ ਖਰਾਬ ਕਰਨ ਵਾਲੇ ਹਰੇਕ ਪਿੰਡ ਦੇ ਵਿੱਚ ਹੀ ਹੁੰਦੇ ਆ। ਇਸੇ ਕਰਕੇ ਇਸ ਪਿੰਡ ਦੇ ਵਿੱਚ ਵੀ ਆ ਬਾਈ ਕੋਲੇ ਪਹੁੰਚੇ ਹੈਗੇ ਆ। ਬਾਈ ਦਾ ਪਹਿਲਾਂ ਤਾਂ ਸਵਾਗਤ ਕਰਦੇ ਆ ਬਾਈ ਜੀ। ਸੰਦੀਪ ਜੀ, ਸਵਾਗਤ ਆ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ, ਇਹ ਦੱਸਿਓ ਕਿ ਹੁਣ ਤੀਕ ਪਿੰਡ ਦੇ ਵਿੱਚ ਆ ਜਿਹੜਾ ਤੁਸੀਂ ਕਿਹੜੇ ਕਿਹੜੇ ਕੰਮ ਆ ਜਿਹੜੇ ਉਹ ਆਪਣੇ ਆਪਣੇ ਪੱਧਰ ਦੇ ਉੱਤੇ ਕਰਵਾਏ ਹੈਗੇ?
ਸਭ ਤੋਂ ਪਹਿਲਾਂ ਤਾਂ 2018 ਦੇ ਵਿੱਚ ਚਿੱਟੇ ਦੀ ਜਿਹੜੀ ਮਾਰ ਸੀ ਮੇਰੇ ਨੌਜਵਾਨਾਂ ਨੇ ਝੱਲੀ ਹੈ। 2018 ਤੋਂ ਲੈ ਕੇ 24, 25, ਹੁਣ 25 ਚੱਲ ਪਿਆ ਜੀ।
ਵੀ ਚਿੱਟਾ ਮੈਂ ਵਿਕਣ ਨਹੀਂ ਦਿੱਤਾ ਸੀ, ਨਾ ਮੈਂ ਕੋਈ ਚਿੱਟੇ ਵਾਲੇ ਨੂੰ ਪਿੰਡ 'ਚ ਵੜਨ ਦਿੱਤਾ। ਜੇ ਕੋਈ ਪਿੰਡ ਦਾ ਨੌਜਵਾਨ ਚਿੱਟਾ ਵੇਚਦਾ ਸੀ ਤਾਂ ਮੈਂ ਉਹਨੂੰ ਬਹੁਤ ਹੱਦ ਤੱਕ ਵਰਜਦਾ ਸੀਗਾ ਤੇ ਤਕਰੀਬਨ ਕਿ ਮੈਂ 2018 ਤੋਂ ਲੈ ਕੇ 25 24 24 25 ਤੱਕ ਚਿੱਟਾ ਬੰਦ ਕਰਵਾ ਚੁੱਕਿਆ ਸੀ।
ਅੱਛਾ, ਪਿੰਡ ਦੇ ਵਿੱਚ ਹੁਣ ਕੋਈ ਹੈਗਾ ਕੋਈ ਨੌਜਵਾਨ ਵੀ ਜਿਹੜਾ ਚਿੱਟਾ ਲਾਉਂਦਾ ਹੋਵੇ ਤੁਹਾਡੇ?
ਦੇਖੋ ਜੀ, ਪਿੰਡ ਦੇ ਵਿੱਚ ਹੁਣ ਆਪਾਂ ਐਂ ਵੀ ਨਹੀਂ ਕਹਿ ਸਕਦੇ, ਕਿਉਂਕਿ ਜੇ ਕਿਸੇ ਨੇ ਲਾਉਣਾ ਤਾਂ ਉਹ ਜਿਵੇਂ ਨਾਲ ਦੇ ਪਿੰਡੋਂ, ਬਾਹਰੋਂ ਪਿੰਡੋਂ ਲਾ ਹੀ ਆਉਂਦੇ ਆ। ਤੇ ਤਕਰੀਬਨ ਕਿ ਮੇਰੇ ਪਿੰਡ ਮੈਂ ਵਿਕਣ ਨਹੀਂ ਦਿੰਦਾ ਚਿੱਟਾ ਜੀ। ਮੈਂ ਪਿੰਡ ਦੇ ਵਿੱਚ ਜਿਹੜੇ ਸਾਂਝੇ ਕੰਮ ਕੀਤੇ ਹੋਏ ਨੇ, ਪਿੰਡ ਦੇ ਵਿੱਚ ਸਭ ਤੋਂ ਵੱਧ ਚਿੱਟਾ ਸੀ, ਉਹ ਮੈਂ ਬੰਦ ਕਰਵਾਤਾ ਸੀ। ਹੁਣ ਬੱਚੇ ਦੱਸਦੇ ਆ ਘਰੇ, ਤੁਸੀਂ ਕਿਸੇ ਨੂੰ ਮਰਜ਼ੀ ਪੁੱਛ ਲੈਣ, ਬੱਚਿਆਂ ਨੂੰ ਪੁੱਛ ਲੈਣ ਮੇਰੇ ਪਿੰਡ ਦੇ, ਇੱਥੇ ਸਭ ਤੋਂ ਵੱਧ ਮੰਡੀਰ ਦਾ ਗੰਦ ਪੈਂਦਾ ਹੁੰਦਾ ਸੀਗਾ। ਮੋਟਰਸਾਈਕਲ ਲੈ ਕੇ ਗੇੜੇ ਮਾਰਦੇ ਹੁੰਦੇ ਸੀ ਅੱਡਿਆਂ ਤੇ, ਜਿੰਨੇ ਅੱਡੇ ਆ, ਕਿਸੇ ਨੇ ਸਕੂਲ ਜਾਣਾ ਹੁੰਦਾ ਸੀ, ਕਿਸੇ ਨੇ ਕਾਲਜ ਜਾਣਾ ਹੁੰਦਾ ਸੀਗਾ, ਉਹ ਸਾਰੇ ਅੱਡਿਆਂ ਤੋਂ ਮੈਂ ਖੜਨੋਂ ਹਟਾਏ ਸੀ ਮੁੰਡੇ। 9 ਤੋਂ ਪਹਿਲਾਂ ਮੈਂ ਹੋਕਾ ਮਾਰਿਆ ਸੀ ਵੀ 9 ਤੋਂ ਪਹਿਲਾਂ ਵੀ ਭਾਈ ਜਿੰਨਾ ਚਿਰ ਬੱਚੇ ਸਕੂਲ ਨਹੀਂ ਜਾਂਦੇ ਜਾਂ ਕਿਸੇ ਨੇ ਡਿਊਟੀ ਜਾਣਾ ਸੀ, ਕਿਸੇ ਨੇ ਕਾਲਜ ਜਾਣਾ ਸੀ, ਵੀ ਉਦੋਂ ਪਹਿਲਾਂ ਕੋਈ ਬੱਚਾ ਉੱਥੇ ਮੁੰਡਾ ਨਾ ਖੜਾ ਹੋਵੇ, ਕਿਉਂਕਿ ਨਸ਼ੇ ਪੱਤੇ ਵਾਲੇ ਜ਼ਿਆਦਾਤਰ ਉੱਥੇ ਗਲਤ ਕਮੈਂਟ ਕਰਦੇ ਸੀ, ਗਲਤ ਗੰਦਾ ਮੰਦਾ ਬੋਲਦੇ ਸੀ। ਉਹ ਸਾਰੇ ਪਿੰਡ ਨੂੰ ਪਤਾ ਵੀ ਆਪਾਂ ਬੰਦ ਕਰਾਏ। ਪਾਣੀ ਦਾ ਸੰਘਰਸ਼ ਮੈਂ ਲੜੀ ਜਾਂਦਾ, ਅੱਜ ਵੀ ਲੜੀ ਜਾਂਦਾ, ਹੁਣ ਵੀ ਲੜੂੰਗਾ ਜਿੰਨਾ ਕੁ ਮੇਰੇ 'ਚ ਸਮਰੱਥਾ ਹੋਈ, ਕਿਉਂਕਿ ਜਦੋਂ ਮੈਨੂੰ ਪਿੰਡ ਨੇ ਰੁਜ਼ਗਾਰ ਦਿੱਤਾ ਤਾਂ ਮੈਂ ਪਿੰਡ ਨੂੰ ਸਮਰਪਿਤ ਹੋ ਗਿਆ। ਹਾਂ।
ਅੱਛਾ, ਹੁਣ ਕਿਸ ਮੁੱਦੇ ਨੂੰ ਲੈ ਕੇ ਆ ਜਿਹੜਾ, ਕਿਉਂਕਿ ਤੁਸੀਂ ਮੀਡੀਆ ਤੀਕ ਪਹੁੰਚ ਕੀਤੀ, ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਵੀ ਤੁਸੀਂ ਵੀਡੀਓ ਵਾਇਰਲ ਕੀਤੀਆਂ ਹੈਗੀਆਂ, ਤੁਹਾਡੇ ਵਾਟਰ ਵਰਕਸ ਦਾ ਰੌਲਾ ਹੈਗਾ, ਕੀ ਪ੍ਰੋਪਰ ਰੌਲਾ ਕੀ ਹੈਗਾ ਇਹ?
ਪ੍ਰੋਪਰ ਰੌਲਾ ਤਾਂ ਸਾਡੇ ਵਾਟਰ ਵਰਕਸ ਦਾ ਇਹ ਹੈ ਜੀ ਕਿ ਇਹ ਵਾਟਰ ਵਰਕਸ ਮੈਂ 2 ਸਾਲ ਹੋ ਗਏ ਚਲਾਈ ਜਾਂਦੇ ਨੂੰ। ਇਹ ਵਾਟਰ ਵਰਕਸ ਦਾ ਜਿਹੜਾ ਮੇਨ ਪਾਣੀ ਸੀ ਉਹ ਤਕਰੀਬਨ ਬੰਦ ਹੈ, ਉਹ ਵੀ ਸਿਆਸਤ ਦੀ ਭੇਟ ਚੜਿਆ ਹੋਇਆ ਹੈਗਾ। ਤੇ ਮੈਂ ਆਪਣੇ ਕਿਸਾਨ ਵੀਰਾਂ ਦੀ ਸਹਿਯੋਗ ਨਾਲ, ਜ਼ਿਮੀਂਦਾਰ ਭਰਾਵਾਂ ਦੇ ਸਹਿਯੋਗ ਨਾਲ ਇੱਥੋਂ ਖਾਲ ਬਣਾ ਕੇ ਲਿਆਇਆ ਮੈਂ, ਉਹ ਪੱਟ ਕੇ ਖਾਲ। ਉੱਥੋਂ 12-12 ਘੰਟੇ ਕਿਸਾਨ ਵੀਰਾਂ ਦੀਆਂ ਬਾਰੀਆਂ ਰਾਤ ਨੂੰ ਆ, ਦਿਨੇ ਆ, ਤਾਂ ਮੈਂ ਉਧਰੋਂ ਕੁਝ ਕੁ ਤਾਂ ਬਾਰੀਆਂ ਪਾਈ ਗਿਆ, ਤਾਂ ਕਰਕੇ ਚਲਾਤਾ ਮੈਂ। ਕੁਛ ਆਹ ਮੋਟਰ ਲੱਗੀ ਆ, ਮਿਕਸ ਕਰਕੇ ਮੈਂ ਪਾਣੀ ਵਿੱਚ ਕੱਸੀ ਦਾ ਪਹੁੰਚਾਉਣ ਲੱਗ ਗਿਆ, ਵਿੱਚ ਮੈਂ ਮੋਟਰ ਦਾ ਪਹੁੰਚਾਉਣ ਲੱਗ ਗਿਆ। ਤਕਰੀਬਨ ਕਿ 2 ਸਾਲਾਂ ਦੇ ਵਿੱਚ ਵਿੱਚ ਮੈਂ ਵਾਟਰ ਵਰਕਸ ਦੀ ਸਾਰੀ ਸਰਵਿਸ, ਸਾਰਾ ਮੋਟਰ, ਸਾਰੇ ਵਾਲ ਸਾਰੇ ਸਹੀ ਕਰਤੇ। ਲੋਕ ਮੈਨੂੰ ਜੇ ਕੋਈ 50 ਰੁਪਏ ਦਿੰਦਾ ਸੀ ਤਾਂ ਮੈਂ 50 ਰੱਖ ਲੈਂਦਾ ਸੀਗਾ ਬਿੱਲ ਦੇ ਤੌਰ ਤੇ, ਕੋਈ 100 ਦਿੰਦਾ ਸੀ ਤਾਂ ਮੈਂ 100 ਰੱਖ ਲੈਂਦਾ ਸੀ। ਤਕਰੀਬਨ ਕਿ ਮੈਨੂੰ 10-12 ਹਜ਼ਾਰ ਰੁਪਈਆ, 13 ਕੁ ਹਜ਼ਾਰ ਰੁਪਈਆ, 12-13 ਇਕੱਠਾ ਹੋ ਜਾਂਦਾ ਸੀ। ਉਹਦੇ ਵਿੱਚੋਂ ਮੈਂ ਵਾਟਰ ਵਰਕਸ ਤੇ ਜਿੰਨੇ ਕੁ ਵਾਟਰ ਵਰਕਸ ਨੂੰ ਲੋੜ ਹੈ, ਓਨੇ ਕੁ ਮੈਂ ਲਾਈ ਗਿਆ। ਤੇ ਲੀਕਾਂ ਲੂਕਾਂ ਬਹੁਤ ਜ਼ਿਆਦਾ ਸੀਗੀਆਂ, ਉਹ ਬੰਦ ਕਰਵਾਈਆਂ। ਤਕਰੀਬਨ ਕਿ ਹੁਣ ਮੈਂ ਸਾਰਾ ਕੁਝ ਇਹਦਾ ਸਹੀ ਕਰਤਾ, ਕੱਲੀ ਕੱਲੀ ਚੀਜ਼ ਇਹਦੀ ਸਹੀ ਕਰਤੀ। ਜਿਹੜਾ ਹੁਣ ਮੁੱਦਾ ਭਖਿਆ ਹੋਇਆਗਾ, ਤਿੰਨ ਚਾਰ ਬੰਦੇ ਹੈਗੇ ਆ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਹੈ, ਐਵੇਂ ਆਪਾਂ ਕਹਿ ਦਈਏ ਵੀ ਸਰਪੰਚ ਆਪਣੇ ਖਿਲਾਫ ਹੈ, ਨਹੀਂ, ਸਰਪੰਚ ਨਹੀਂ ਆਪਣੇ ਖਿਲਾਫ। ਤਿੰਨ ਚਾਰ ਬੰਦੇ ਪਿੰਡ ਦੇ ਆ ਜਿਹੜੇ ਇੱਥੇ ਆ ਜਾਂਦੇ ਆ ਕਿ ਬਿੱਲਾਂ ਚੋਂ ਸਾਨੂੰ ਅੱਧ ਦਿਆ ਕਰ, ਵੀ ਹਜੇ ਪਾਣੀ ਇਹ ਚੱਲਿਆ ਨਹੀਂ ਆਪਣਾ ਪੰਚਾਇਤ ਦਾ। ਮੇਰੀ ਮੰਗ ਇਹ ਸੀਗੀ ਵੀ ਜਦੋਂ ਪਾਣੀ ਆਪਣਾ ਚੱਲ ਪਿਆ, ਪੰਚਾਇਤੀ ਪਾਣੀ ਚੱਲ ਪਿਆ, ਨਹਿਰੀ ਪਾਣੀ ਜਾਣ ਲੱਗ ਗਿਆ, ਉਦੋਂ ਲੋਕ ਬਿੱਲ ਵੀ ਦੇਣ ਲੱਗ ਜਾਣਗੇ। ਵੀ ਜਦੋਂ ਜਿੰਨੀ ਕੁ ਅਰਨਿੰਗ ਹੋਊਗੀ ਉਹਦੇ ਵਿੱਚੋਂ ਆਪਾਂ ਦੇਖ ਲਾਂਗੇ ਐਡਜਸਟਮੈਂਟ ਕਰਕੇ ਵੀ ਕਿੰਨੇ ਕੁ ਪੈਸੇ ਬਣਦੇ ਆ ਤੇ ਕਿੰਨੇ ਕੁ ਬਚਦੇ ਆ। ਫਿਰ ਮੇਰੀ ਜਿਹੜੀ ਮੰਗ ਸੀਗੀ ਵੀ ਫਿਰ ਅਸੀਂ ਤੁਹਾਨੂੰ ਵੀ ਮੈਂ ਜਿੰਨੀ ਕੁ ਤੁਸੀਂ ਮੇਰੀ ਤਨਖਾਹ ਬੰਨ੍ਹ ਦਿਓ, ਪੰਚਾਇਤ ਨੂੰ ਕਿਹਾ, ਪਿੰਡ ਦੇ ਸਰਪੰਚ ਨੂੰ ਕਿਹਾ ਵੀ ਮੇਰੀ ਤੁਸੀਂ ਤਨਖਾਹ ਬੰਨੋ ਤਾਂ ਮੈਂ ਆਪਣਾ ਹਿਸਾਬ ਕਿਤਾਬ ਦੇ ਜੀ।
ਹਿਸਾਬ ਕਿਤਾਬ
ਹਾਂਜੀ, ਉਹ ਕਹਿੰਦੇ ਵੀ ਇਦਾਂ ਤਾਂ ਅਸੀਂ ਕਰ ਨਹੀਂ ਸਕਦੇ। ਉਹ ਮੇਰੇ ਜਿਵੇਂ ਵਾਰਡ ਦੇ ਵਿੱਚ ਆਪਦੇ ਕਹਿ ਦਿੰਦੇ ਆ, ਪਿੰਡਾਂ ਦੇ ਵਿੱਚ, ਪਿੰਡ 'ਚ ਕਹਿਤਾ ਵੀ ਇੱਕ ਮੈਂਬਰ ਨੇ ਕਹਿਤਾ ਵੀ ਇਹਨੂੰ ਬਿੱਲ ਨਹੀਂ ਦੇਣਾ ਟੂਟੀ ਦਾ ਜਾਂ ਇਹਨੂੰ ਅਸੀਂ ਹਟਾਉਣਾ ਗਾ। ਉਹ ਇਸ ਤਰ੍ਹਾਂ ਕਰਕੇ ਲੋਕਾਂ ਦੇ ਜਿਹੜਾ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਹਾਂਜੀ।
ਅੱਛਾ ਬਾਈ, ਟੋਟਲ ਬਿੱਲ ਇਕੱਠੇ ਕਰਕੇ ਕਿੰਨੇ ਕੁ ਪੈਸੇ ਆ ਜਿਹੜੇ ਵਾਟਰ ਵਰਕਸ ਦੇ ਬਣਦੇ ਹੈਗੇ?
ਟੋਟਲ ਜੇ ਬਿੱਲ ਇਕੱਠਾ ਕਰਨਾ ਹੋਵੇ ਤਾਂ 10, 12, ਕਦੇ 9500 ਵੀ ਹੋ ਜਾਂਦਾ ਜੀ। ਹਾਂਜੀ, ਬਸ।
ਅੱਛਾ, ਮਹੀਨੇ ਬਾਅਦ ਇੰਨਾ ਕੁ ਹੁੰਦਾ ਹੈਗਾ?
ਮਹੀਨੇ ਕੁ ਬਾਅਦ ਇੰਨਾ ਕੁ ਹੀ ਹੁੰਦਾ ਜੀ।
ਅੱਛਾ, ਤੇ ਉਹ ਜਿਹੜੀ ਵਾਟਰ ਵਰਕਸ ਦੀ ਬਿੱਲ ਹੁੰਦਾ, ਬਿਜਲੀ ਦਾ, ਰਿਪੇਅਰ ਹੁੰਦੀ ਆ, ਕੋਈ ਟੁੱਟ ਭੱਜ ਹੁੰਦੀ ਉਹ?
ਉਹ ਸਾਰੀ ਮੇਰੀ ਹੈ ਜੀ, ਉਹ ਮੈਂ ਆਪ ਹੀ ਕਰਵਾਈ ਹੈ ਜੀ। ਹੁਣ ਤੱਕ ਮੈਂ ਆਪ ਹੀ ਕਰਵਾਈ ਹੈ, ਮੇਰੇ ਕੋਲੇ ਸਾਰਾ ਹਿਸਾਬ ਲਿਖਿਆ ਪਿਆ ਹੈ। ਪੰਜੀ ਪੰਜੀ ਜੇ ਮੈਂ 10 ਰੁਪਏ ਵੀ ਲਾਏ ਆ ਵਾਟਰ ਵਰਕਸ ਤੇ ਤਾਂ ਮੈਂ 10 ਰੁਪਏ ਵੀ ਲਿਖ ਲੈਣਾ ਹੁੰਦਾ ਜੀ, ਕਿਉਂਕਿ ਮੈਨੂੰ ਪਤਾ ਹੈਗਾ ਜੀ ਵੀ ਹਿਸਾਬ ਦੇਣਾ ਪੈਂਦਾ ਇਹ ਚੀਜ਼ਾਂ ਦਾ। ਉਹ ਮੈਂ ਸਾਰਾ ਲਿਖਿਆ ਹੈ ਜੀ ਮੇਰਾ।
ਅੱਛਾ, ਹੁਣ ਜੇ ਮੰਨ ਲਾ ਵੀ ਤੁਸੀਂ ਜੇਕਰ ਤੁਹਾਨੂੰ ਪੰਚਾਇਤ ਕਹੇ ਵੀ ਸਾਨੂੰ ਹਿਸਾਬ ਦੇ ਦਿਆ ਕਰ, ਆਪਦੀ ਬੱਝਵੀਂ ਤਨਖਾਹ ਲੈ ਲਾ, ਇਸ ਨਾਲ ਸਹਿਮਤ ਹੋ ਤੁਸੀਂ?
ਹਾਂਜੀ, ਮੈਂ ਸਹਿਮਤ ਹਾਂ।
ਅੱਛਾ।
ਹਾਂਜੀ, ਮੈਂ ਸਹਿਮਤ ਹਾਂ ਪੰਚਾਇਤ ਨਾਲ। ਪੰਚਾਇਤ ਜਿਵੇਂ ਕਹੂਗੀ ਵੀ ਹਿਸਾਬ ਦੇ ਦਿਆ ਕਰ, ਮੈਂ ਹਿਸਾਬ ਦੇਣ ਨੂੰ ਵੀ ਤਿਆਰ ਹਾਂ ਜੀ। ਪਰ ਥੋੜਾ ਜਿਹਾ ਪੰਚਾਇਤ ਦੇ ਜਿਹੜੇ ਦੋ ਚਾਰ ਮੈਂਬਰ ਆ, ਉਹ ਮੰਨ ਲਓ ਕਿ ਇੱਕ ਦੂਜੇ ਨੂੰ ਉਂਗਲ ਲਾਉਣੇ ਆ, ਜਿਵੇਂ ਆਪਾਂ ਕਹਿ ਦਈਏ ਵੀ ਚੌਧਰੀ ਹੁੰਦੇ ਆ ਪਿੰਡ ਦੇ ਵਿੱਚ, ਉਹ ਖਰਾਬ ਕਰ ਰਹੇ ਆ ਜੀ।
ਅੱਛਾ, ਪਿੰਡ ਦੇ ਵਿੱਚੋਂ ਉਹ ਹੋਰਨਾਂ ਬੰਦਿਆਂ ਨੂੰ ਤੁਹਾਡੀ ਥਾਂ ਤੇ ਫਿੱਟ ਕਰਨਾ ਚਾਹੁੰਦੇ?
ਹਾਂਜੀ, ਮੇਰੇ ਪਹਿਲਾਂ ਜਿਹੜਾ ਬੰਦਾ ਸੀਗਾ ਜੀ, ਤੁਹਾਨੂੰ ਮੈਂ ਦੱਸ ਦਿੰਦਾ ਵੀ ਤੁਹਾਨੂੰ ਪਿੰਡ ਦੇ, ਮੈਂ ਨਹੀਂ ਕਹਿੰਦਾ, ਪਿੰਡ ਦੇ ਲੋਕਾਂ ਤੋਂ ਤੁਹਾਨੂੰ ਪਤਾ ਲੱਗ ਜਾਊਗਾ। ਉਹ ਫਿਲਟਰ ਦੇ ਵਿੱਚ ਬਿਲਕੁਲ ਗੰਦਾ ਪਾਣੀ ਸੀ। ਇੱਥੇ ਐਡੀਆਂ ਐਡੀਆਂ ਬੂੰਗਾਂ ਸੀਗੀਆਂ, ਆਹ ਚੀਜ਼ਾਂ ਦੀਂਹਦੀਆਂ ਨਹੀਂ ਹੁੰਦੀਆਂ ਸੀਗੀਆਂ ਬੂੰਗਾਂ। ਬੂੰਗਾਂ ਦੇ ਤੌਰ ਤੇ ਉਹ ਜਿਹੜੇ ਹੁਣ ਆਪਾਂ ਸਫਾਈ ਕਰ ਰੱਖੀ ਹੈ, ਉਹ ਚੀਜ਼ਾਂ ਹੈ ਨਹੀਂ ਸੀ। ਉਹਨਾਂ ਨੂੰ ਕੱਸੀ ਦੀ ਮੋਟਰ ਤਾਂ ਕਿਸੇ ਨੇ ਕਦੇ ਚਲਾਈ ਨਹੀਂ ਸੀਗੀ ਜੀ। ਬਾਹਲੀ ਗੱਲ ਕੀ ਆ, 20 ਰੁਪਿਆਂ ਦੀ ਕਿਸੇ ਤੋਂ ਜੈਨ ਡੋਰੀ ਨਹੀਂ ਪਈ ਮੋਟਰ ਦੇ ਵਿੱਚ। ਜੇ ਮੈਂ ਨਾ ਆਉਂਦਾ, ਮੋਟਰ ਸੜ ਜਾਂਦੀ।
ਤੇ ਹੁਣ ਦੁਬਾਰੇ ਦੋ ਬੰਦੇ ਹੋਰ ਹੈ, ਦੋ ਪੰਚਾਇਤ ਮੈਂਬਰ ਹੈ ਇੱਕ, ਉਹਨੂੰ ਦੁਬਾਰੇ ਵਾਰੀ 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 ਇੱਥੇ ਵਾਟਰ ਬਾਕਸ ਤੇ ਭੇਜ ਰਹੇ ਨੇ ਜਾਣ ਜਾਣ ਕੇ ਵੀ ਤੂੰ ਦੇਖ ਵੀ ਉਹ ਕੀ ਬੋਲਦਾ ਹਾਂਜੀ, ਉਹ ਇਸ ਤਰ੍ਹਾਂ ਕਰਕੇ ਵੀ ਮੰਨ ਲਓ ਕਿ ਆਪਸ ਵਿੱਚ ਲੜਾਉਣਾ ਚੜਾਉ ਚਾਹੁੰਦੇ ਨੇ, ਤੇ ਮੈਂ ਇਹ ਚੀਜ਼ ਨੂੰ ਅਫਸਰਾਂ ਤੱਕ ਪਹੁੰਚਾਉਣਾ ਚਾਹੁੰਦਾ ਗਾ ਵੀ ਤੁਸੀਂ ਮੇਰੀਆਂ ਜਿਹੜੀਆਂ ਮੇਰੀ ਮੰਗ ਹੈ ਇਹਨੂੰ ਮੇਰੀ ਉਹ ਰੱਖਿਆ ਜਾਵੇ, ਕਿਉਂਕਿ ਜਦੋਂ ਸਾਰਾ ਪਿੰਡ ਆਪਣੇ ਨਾਲ ਆ ਨਾ, ਸਾਰਾ ਪਿੰਡ, ਤੁਸੀਂ ਸਾਰੇ ਪਿੰਡ 'ਚ ਵਗ ਜਾਓ, ਜੇ ਮੈਨੂੰ ਕਿਸੇ ਨੇ ਮਾੜਾ ਕਹਿਤਾ ਤਾਂ ਮੈਂ ਬਾਰਡਰ ਬਕਸ ਛੱਡ ਦੂੰ।
ਜੀ।